32,000 ਦੀ ਗੱਡੀ ਤੇ 35,000 ਦਾ ਮੋਟਰਸਾਈਕਲ ਤੇ ਇੱਕ ਆਪਾਂ ਲੈ ਕੇ ਪਹੁੰਚੇ ਹਾਂ ਜੀ bullet. ਸਾਰਾ ਕੁਝ ਆਪਾਂ ਜਮਾ ਸਸਤੇ ਰੇਟਾਂ 'ਚ ਲੈ ਕੇ ਪਹੁੰਚੇ ਹਾਂ। ਗੱਲਬਾਤ ਆਪਾਂ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਸਸਤੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ। ਆਪਣੇ ਚੈਨਲ ਦਾ WhatsApp number ਹੈ ਜੀ 94659 29488। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, bullet ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਵੇਚਣਾ ਜੇ ਤੁਸੀਂ ਚਾਹੁੰਦੇ ਹੋ ਜੀ, ਆਪਣਾ WhatsApp number ਤੁਹਾਨੂੰ ਦੱਸ ਵੀ ਦਿੱਤਾ, ਉੱਤੇ ਪੂਰੀ ਵੀਡੀਓ 'ਚ ਚੁੰਡ 'ਚ ਲਿਖਿਆ ਵੀ ਰਹਿੰਦਾ ਜੀ, ਸਾਰੀ ਵੀਡੀਓ 'ਚ ਹੀ ਬਾਰ-ਬਾਰ ਚੱਲਦਾ ਰਹਿੰਦਾ। ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲੇ ਭੇਜ ਦਿਓ, ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਵਰਨਾ। ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਗੱਡੀ ਦੇ ਨੰਬਰ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ, ਦਿੱਲੀ ਨੰਬਰ ਦੀ ਗੱਡੀ ਆਪਾਂ ਨੂੰ ਦੇਖਣ ਨੂੰ ਇਹ ਮਿਲੂਗੀ। ਗੱਡੀ ਦਾ ਮਾਡਲ ਹੈ ਜੀ 2010, ਪੇਪਰ ਓਕੇ ਨੇ, NOC ਮਿਲ ਜੂਗੀ। ਗੱਡੀ ਆਪਾਂ ਨੂੰ ਮਿਲੂਗੀ ਜੀ ਇਹ ਪੈਟਰੋਲ ਤੇ ਪਲੱਸ CNG ਤੇ। ਤੇ ਡਿਮਾਂਡ ਦੀ ਗੱਲ ਕਰੀਏ, 1,25,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਖੋਖਰ ਮਾਲਕ ਦਾ ਪਿੰਡ ਹੈ ਜੀ, ਪਿੰਡ ਦੇ ਵਿੱਚ ਘਰੇ ਗੱਡੀ ਖੜੀ ਆ, ਮਾਲਕ ਦੀ ਪਰਸਨਲ ਗੱਡੀ ਆ ਜੀ। ਬਠਿੰਡਾ ਇਹਨਾਂ ਨੂੰ ਜ਼ਿਲ੍ਹਾ ਲੱਗਦਾ ਤੇ ਪਿੰਡ ਹੈ ਖੋਖਰ, ਜਾ ਕੇ ਦੇਖ ਸਕਦੇ ਹੋ। 1.25 ਜਿਹੜਾ ਰੇਟ ਤੁਹਾਨੂੰ ਮੈਂ ਦੱਸਿਆ ਸੀ, ਕੋਈ ਫਿਕਸ ਨਹੀਂ ਹੈਗਾ ਜੀ, ਮੌਕੇ ਤੇ ਰੇਟ ਕੀਤਾ ਜਾਊਗਾ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ। ਏਸੈਂਟ ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ, ਚੈੱਕ ਕਰੋ ਪਹਿਲਾਂ। 2007 ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ, 7 ਮਾਡਲ ਹੈ ਗੱਡੀ ਇਹ ਤੇ ਪੰਜਾਬ ਨੰਬਰ ਹੈ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਰੰਗ ਚਿੱਟਾ ਹੈਗਾ ਤੇ ਪੰਜਾਬ ਨੰਬਰ ਹੈ, ਪਾਸਿੰਗ ਖਤਮ ਹੈ ਜੀ। ਤੇ ਰੇਟ ਮਾਲਕ ਕਹਿੰਦੇ ਨੇ ਵੀ ਪਾਸਿੰਗ ਕਰਕੇ ਘੱਟ ਰੱਖਿਆ, ਕੁੱਲ ਡਿਮਾਂਡ 70,000 ਰੁਪਿਆ ਮਾਲਕ ਨੇ ਕਹੀ ਹੈ ਜੀ। ਬਾਕੀ ਮਾਲਕ ਕਹਿੰਦੇ ਸੀਗੇ ਵੀ ਰੇਟ ਮੌਕੇ ਤੇ ਕੀਤਾ ਜਾਊਗਾ, ਮਾਨਤਾਨ ਕੀਤਾ ਜਾਊਗਾ। ਜਿਹੜਾ ਮਾਲਕ ਦਾ ਪਿੰਡ ਹੈ ਜੀ, ਜਿੱਥੇ ਗੱਡੀ ਖੜੀ ਹੈ, ਇਹਨਾਂ ਦਾ ਜਿਹੜਾ ਪਿੰਡ ਹੈ ਜੀ ਮਹਿਤਾ ਰੋਡ ਤੇ ਖਜ਼ਾਲਾ ਇਹਨਾਂ ਦਾ ਪਿੰਡ ਹੈਗਾ। ਪਿੰਡ ਦਾ ਨਾਮ ਹੈ ਜੀ ਖਜ਼ਾਲਾ, ਮਹਿਤਾ ਰੋਡ ਤੇ ਪੈ ਜਾਂਦਾ ਹੈਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਅੰਮ੍ਰਿਤਸਰ ਤੋਂ ਮਹਿਤਾ ਰੋਡ ਤੇ ਪਿੰਡ ਹੈ ਜੀ ਖਜ਼ਾਲਾ, ਠੀਕ ਹੈ ਜੀ, ਜਾ ਕੇ ਤੁਸੀਂ ਦੇਖ ਸਕਦੇ ਹੋ। 70,000 ਰੁਪਇਆ ਰੇਟ ਵੀ ਤੁਹਾਨੂੰ ਮੈਂ ਦੱਸਦਾ ਜੀ ਸਾਰਾ ਕੁਝ, ਬਾਕੀ ਤੁਸੀਂ ਫੋਟੋਆਂ ਰਾਹੀਂ ਦੇਖ ਹੀ ਰਹੇ ਹੋ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ। ਬਾਕੀ ਤੁਹਾਨੂੰ ਗੱਡੀ ਪਸੰਦ ਆਈ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ, ਚਲਾ ਕੇ ਵੀ ਦੇਖ ਸਕਦੇ ਹੋ। ਤੇ ਨੰਬਰ ਸਕਰੀਨ ਤੇ ਆ ਜੀ ਜਿਨ੍ਹਾਂ ਦੀ ਗੱਡੀ ਹੈ, 73 474 93054। ਕਰੋ ਜੀ ਗੱਲ ਜਿਹੜੀ ਵੀ ਕਰਨੀ ਹੋਈ। ਇੱਕ ਲੈ ਕੇ ਆਪਾਂ ਆਏ ਹਾਂ ਜੀ ਗੱਡੀ ਇੰਡੀਗੋ CS, 2011 model ਹੈ ਤੇ 2026 ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ ਜੀ। ਪੰਜਾਬ ਨੰਬਰ ਦੀ ਗੱਡੀ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਚਿੱਟੇ ਰੰਗ ਦੀ ਹੈ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ ਗੱਡੀ, ਵਧੀਆ ਚਲਾਈ ਹੋਈ ਹੈ, 26 ਤੱਕ ਪਾਸਿੰਗ ਹੈ, ਸੋਹਣਾ ਰੇਟ ਮਾਲਕ ਨੇ ਮੰਗਿਆਗਾ 75,000 ਰੁਪਈਆ ਇੱਕ ਡਿਮਾਂਡ ਕੀਤੀ ਹੈ ਜੀ ਮਾਲਕ ਨੇ। ਬਾਕੀ ਮਾਲਕ ਕਹਿੰਦੇ ਨੇ ਵੀ ਮੌਕੇ ਦਾ ਹਰ ਇੱਕ ਕੰਮ, ਹਰ ਇੱਕ ਸਰਵਿਸ ਦਾ ਕੰਮ ਕਰਵਾ ਰੱਖਿਆ। ਗੱਡੀ ਜਦੋਂ ਸਟਾਰਟ ਖੜੀ ਹੁੰਦੀ ਆ ਪਤਾ ਵੀ ਨਹੀਂ ਲੱਗਦਾ, ਇੰਨਾ ਸਾਇਲੈਂਟ ਇਹਦਾ ਇੰਜਣ ਮਿਲੂਗਾ ਜੀ। ਤੇ ਬਹੁਤ ਵਧੀਆ ਸੋਹਣੀ ਗੱਡੀ ਹੈ, ਅੰਦਰੋਂ ਪੂਰੀ ਵਧੀਆ ਪਈ ਹੈ ਜੀ। ਸੀਟ ਕਵਰ, ਮੈਟਸ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਤਰਨ ਤਾਰਨ ਜਾ ਕੇ ਤੁਸੀਂ ਦੇਖ ਸਕਦੇ ਹੋ ਗੱਡੀ ਨੂੰ, ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣੀ ਹੈ ਗੱਡੀ ਤੋਰ ਕੇ ਦੇਖ ਲਿਓ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਤਰਨ ਤਾਰਨ ਮਾਲਕ ਦਾ ਏਰੀਆ ਜੀ। ਤੇ ਬਾਕੀ ਮੈਂ ਉਮੀਦ ਕਰਦਾ ਜੀ ਗੱਡੀ ਤੁਹਾਨੂੰ ਪਸੰਦ ਆ ਗਈ ਹੋਊਗੀ ਤੇ ਸਾਰੀਆਂ ਗੱਡੀਆਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਜੇ ਗੱਡੀਆਂ ਤੁਹਾਨੂੰ ਵਧੀਆ ਲੱਗੀਆਂ ਜੀ, ਪਸੰਦ ਆਈਆਂ, ਤਾਂ ਆਪਣੀ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਜੀ, ਠੀਕ ਹੈ ਜੀ। ਬਾਕੀ ਜੇ ਰੇਟ ਤੁਹਾਨੂੰ ਸਹੀ ਲੱਗੇ ਨੇ ਤਾਂ ਵੀ ਕਮੈਂਟ ਕਰਿਓ, ਜੇ ਰੇਟ ਤੁਹਾਨੂੰ ਜ਼ਿਆਦਾ ਲੱਗੇ ਨੇ ਤਾਂ ਵੀ ਕਮੈਂਟ ਕਰ ਦਿਓ ਜੀ, ਠੀਕ ਹੈ ਜੀ। ਬਾਕੀ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਇੱਕ ਮੋਟਰਸਾਈਕਲ ਪਹੁੰਚੇਗਾ ਤੇ ਮੋਟਰਸਾਈਕਲ ਹੈ ਜੀ bullet. ਤੁਹਾਡੇ ਸਾਹਮਣੇ ਹੈ ਜੀ, ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਬਿਲਕੁਲ ਨਵਾਂ ਸੀ ਤੇ 1700 ਕੁੱਲ ਕਿਲੋਮੀਟਰ ਇਹ ਚੱਲਿਆ ਹੋਇਆਗਾ। 1700 ਕਿਲੋਮੀਟਰ ਕਿੰਨਾ ਕੁ ਹੁੰਦਾ ਜੀ, 1700 ਕਿੰਨਾ ਕੁ ਹੁੰਦਾ ਜੀ, ਬਹੁਤ ਘੱਟ ਚੱਲਿਆ ਹੋਇਆਗਾ ਤੇ ਜਮਾ ਨਵਾਂ ਜੀ bullet ਇਹ। ਬਾਕੀ ਪੰਜਾਬ ਨੰਬਰ ਹੈ ਤੇ ਕਈ ਥਾਵਾਂ ਤੋਂ ਤਾਂ ਜਿਹੜਾ ਕੰਪਨੀ ਵੱਲੋਂ ਲਿਫਾਫੇ ਚੜ੍ਹੇ ਆਉਂਦੇ ਆ, ਜਿਵੇਂ ਬੈਕ ਸਾਈਡ ਡੰਡਾ ਜਿਹਾ ਲੱਗਿਆ ਹੋਇਆ, ਉਹ ਤੇ ਲਿਫਾਫਾ ਜਿਹੜਾ ਲੱਗਿਆ ਹੋਇਆ ਉਹ ਵੀ ਨਹੀਂ ਹਲੇ ਪਾਟਿਆ ਜੀ। ਬਾਕੀ ਮੂਹਰਲੇ ਚੱਕੇ 'ਚ ਵੀ ਆਪਾਂ ਨੂੰ ਡਿਸਕ ਮਿਲ ਜੂ ਤੇ ਪੰਜਾਬ ਨੰਬਰ ਹੈ ਤੇ ਇੰਜਣ ਉਂਜਣ ਪੂਰਾ ਵਧੀਆ ਸੀ, ਰੱਖਿਆ ਪੂਰਾ ਵਧੀਆ ਹੋਇਆ, ਸ਼ੌਂਕੀਨ ਮਾਲਕ ਦਾ bullet ਹੈਗਾ। ਤੇ ਤੁਸੀਂ ਜਾਓਗੇ ਤੁਹਾਨੂੰ ਪਸੰਦ ਆਊਗਾ, bullet ਵੀ ਪਸੰਦ ਆਊਗਾ। ਤੇ ਰੇਟ ਆਪਾਂ ਜੇ ਦੇਖੀਏ ਤਾਂ 2,22,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ ਇੱਕ। ਬਾਕੀ ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਰੇਟ ਅਸੀਂ ਕਰ ਲਾਂਗੇ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ bullet ਤਾਂ ਮਾਲਕ ਦੇ ਘਰੇ ਜਾ ਕੇ bullet ਨੂੰ ਦੇਖ ਵੀ ਸਕਦੇ ਹੋ, ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਬਾਕੀ ਕੱਲੀ ਕੱਲੀ ਚੀਜ਼ਾਂ ਆਪਾਂ ਤੁਹਾਨੂੰ ਦੱਸ ਵੀ ਰਹੇ ਹਾਂ ਜੀ। ਤੇ ਮਾਲਕ ਨਾਲ ਫੋਨ ਤੇ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ, ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ, ਗੱਲਬਾਤ ਜ਼ਰੂਰ ਕਰ ਲਿਓ ਜੀ। ਮਾਲਕ ਦਾ ਨੰਬਰ ਹੈ ਜੀ 94635 61235। ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਈ ਮਾਲਕ ਨਾਲ ਕਰ ਸਕਦੇ ਹੋ, ਜਾ ਕੇ ਦੇਖ ਸਕਦੇ ਹੋ ਤੇ ਉਹ ਤੋਂ ਬਾਅਦ ਰੇਟ ਬਹਿ ਕੇ ਕਰਕੇ ਤੇ ਖਰੀਦ ਕੇ ਲਿਆ ਸਕਦੇ ਹੋ ਜੀ। ਬਾਕੀ ਮੈਂ ਉਮੀਦ ਕਰਦਾ bullet ਤੁਹਾਨੂੰ ਪਸੰਦ ਆ ਗਿਆ ਹੋਊਗਾ ਜੀ। ਤੇ ਗੱਲ ਆਪਾਂ ਕਰਾਂਗੇ ਜੀ ਹੁਣ ਮੋਟਰਸਾਈਕਲ ਦੀ। ਜਿਹੜਾ ਮੋਟਰਸਾਈਕਲ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ, ਮਾਲਕ ਨੇ ਪੂਰਾ ਵਧੀਆ ਮੋਟਰਸਾਈਕਲ ਰੱਖਿਆ ਹੋਇਆ ਸੀ। ਯਾਮਾ ਮੋਟਰਸਾਈਕਲ ਹੈ ਜੀ, ਯਾਮਾ ਦਾ ਮੋਟਰਸਾਈਕਲ ਹੈ ਤੇ ਡਿਸਕ ਵਗੈਰਾ ਤੁਸੀਂ ਚੈੱਕ ਕਰੋ ਜੀ, ਟਾਇਰ ਚੈੱਕ ਕਰੋ। ਮਾਡਲ ਦੀ ਗੱਲ ਕਰੀਏ 2010 ਮਾਡਲ ਮਾਲਕ ਨੇ ਦੱਸਿਆ। ਰੇਟ ਕੁੱਲ 35,000 ਰੁਪਇਆ ਮਾਲਕ ਨੇ ਕਿਹਾ ਸੀ। ਮਾਛੀਵਾੜੇ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ, 2-2.5 ਕਿਲੋਮੀਟਰ ਪੈ ਜਾਂਦਾ ਮਾਛੀਵਾੜਾ ਸਾਹਿਬ ਤੋਂ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ, ਘਰੇ ਮਾਲਕ ਦੇ ਖੜਾ ਹੈਗਾ।
ਮਾਲਕ ਦਾ ਪਰਸਨਲ ਮੋਟਰਸਾਈਕਲ ਇਹ, ਸ਼ੌਂਕ ਨਾਲ ਮਾਲਕ ਨੇ ਲਿੱਤਾ ਸੀਗਾ, ਸ਼ੌਂਕ ਨਾਲ ਹੀ ਚਲਾਇਆ ਹੋਇਆ, ਪੰਜਾਬ ਨੰਬਰ ਹੈ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਵੀ ਰਹੇ ਹਾਂ ਜੀ ਤੇ ਸਾਰਾ ਕੁਝ ਤੁਹਾਨੂੰ ਦੱਸ ਵੀ ਰਹੇ ਹਾਂ ਜੀ। ਆਰਸੀ ਵਗੈਰਾ ਤੋਂ ਲੈ ਕੇ ਕਾਗਜ਼ ਪੱਤਰ ਸਾਰੇ ਆਪਾਂ ਨੂੰ ਪੂਰੇ ਮਿਲ ਜਾਣਗੇ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਰੇਟ ਤੁਹਾਨੂੰ ਪਸੰਦ ਆ ਗਿਆ ਹੋਊਗਾ, 35,000 ਡਿਮਾਂਡ ਹੈ ਜੀ। 97796 ਤੇ 87472 ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪ ਮਾਲਕ ਨਾਲ ਬਹਿ ਕੇ ਕਰਕੇ ਤੇ ਖਰੀਦ ਕੇ ਲਿਆ ਸਕਦੇ ਹੋ। ਰੇਟ ਆਪਦਾ ਮੁਕਾ ਕੇ ਜੀ, ਰੇਟ ਕੀਤਾ ਜਾਊਗਾ। ਬਾਕੀ ਹੁਣ ਆਪਾਂ ਗੱਡੀ ਦੀ ਗੱਲ ਕਰਾਂਗੇ ਜੀ। ਜਮਾਂ ਸਸਤੀ ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਦੀ ਆਪਾਂ ਰੇਟ ਦੀ ਗੱਲ ਕਰੀਏ, 32,000 ਰੁਪਿਆ ਮਾਲਕ ਨੇ ਡਿਮਾਂਡ ਪਾਈ ਹੈ ਜੀ। 32,000 ਰੁਪਿਆ ਕਿਹਾ ਇੱਕ ਵਾਰੀ, ਕੋਈ ਫਿਕਸ ਨਹੀਂ ਹੈਗਾ। 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ ਤੇ ਇੱਕ ਮਾਡਲ ਹੈ। ਅੰਮ੍ਰਿਤਸਰ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਸੋਹਣੀ ਮਾਲਕ ਨੇ ਗੱਡੀ ਰੱਖੀ ਹੋਈ ਹੈ ਜੀ। ਬਾਕੀ ਮਾੜੇ ਮੋਟੇ ਸਕ੍ਰੈਚ ਜ਼ਰੂਰ ਆਪਾਂ ਨੂੰ ਮਿਲਣਗੇ। ਬਾਕੀ ਤੁਹਾਡੇ ਸਾਹਮਣੇ ਹੈ ਜੀ ਗੱਡੀ, ਪੰਜਾਬ ਨੰਬਰ ਹੈ, ਟਾਇਰ ਵਗੈਰਾ ਵਧੀਆ ਮਿਲ ਜਾਣਗੇ। ਗੱਡੀ ਠੀਕ ਹੈ ਜੀ, ਇੰਜਣ ਉਂਜਣ ਪੂਰਾ ਵਧੀਆ ਹੈਗਾ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾਓ ਜੀ। ਤੇ ਨੰਬਰ ਸਕਰੀਨ ਤੇ ਹੈ ਜੀ, ਗੱਲ ਕਰਨੀ ਹੈ ਕੋਈ ਗੱਲ ਕਰ ਲਿਓ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਅਗਲੀ ਵੀਡੀਓ 'ਚ ਜੇ ਤੁਸੀਂ ਆਪਦੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ ਤੇ ਆਪਾਂ ਐਡ ਬਿਲਕੁਲ ਫ੍ਰੀ 'ਚ ਕਰਦੇ ਹਾਂ ਜੀ। ਤੁਸੀਂ ਕੀ ਕਰਨਾ, ਤੁਸੀਂ 5 ਤੋਂ 7 ਫੋਟੋਆਂ ਤੇ ਇੱਕ ਵੀਡੀਓ ਜੀ ਤੇ ਸਾਰੀ ਜਾਣਕਾਰੀ ਆਪਣੇ ਕੋਲੇ ਆਪਣੇ WhatsApp number ਤੇ ਭੇਜ ਦਿਓ। ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, 94659 29488। ਫਰੀ 'ਚ ਆਪਾਂ ਐਡ ਲਾ ਦਾਂਗੇ। ਬਾਕੀ ਤੁਹਾਡੀ ਫਰਮਾਇਸ਼ ਤੇ ਆਪਾਂ ਗੱਡੀਆਂ, ਮੋਟਰਸਾਈਕਲ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ। ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ ਤਾਂ ਜਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ।